ਸਵਾਗਤ ਆ ਦੋਸਤੋ ਨਵੀਂ ਵੀਡੀਓ 'ਚ। ਆਪਾਂ ਆਏ ਸੀਗੇ ਰਈਏ। ਰਈਆ ਹੈਗਾ ਅੰਮ੍ਰਿਤਸਰ ਤੋਂ ਜਦੋਂ ਜਲੰਧਰ ਜਾਂਦੇ ਆ ਨਾ, ਤਾਂ ਰਸਤੇ 'ਚ ਇੱਕ ਕਸਬਾ ਆਉਂਦਾ, ਇੱਕ ਛੋਟਾ ਜਿਹਾ ਸ਼ਹਿਰ ਆ ਰਈਆ। ਇੱਥੇ ਆਪਾਂ ਖੜੇ ਸੀਗੇ। ਇੱਥੇ ਰਈਏ ਨਾ ਇੱਕ ਦੋ ਛੋਟੇ ਬੱਚੇ, ਇੱਕ ਭੈਣ ਤੇ ਭਾਈ ਛੋਟੇ, 10ਵੀਂ 11ਵੀਂ ਕਲਾਸ 'ਚ ਪੜ੍ਹਦੇ ਆ ਤੇ ਨਾਲੇ ਉਹਨਾਂ ਨੇ ਚਾਹ ਦਾ ਸਟਾਲ ਖੋਲ੍ਹਿਆ ਹੈਗਾ ਇੱਥੇ, ਚਾਹ ਦਾ ਖੋਖਾ। ਆਪਾਂ ਆ ਰਹੇ ਸੀਗੇ ਜਲੰਧਰੋਂ ਅੰਮ੍ਰਿਤਸਰ, ਆਪਾਂ ਇੱਥੇ ਉਹਨਾਂ ਕੋਲ ਚਾਹ ਪੀ ਕੇ ਜਾਵਾਂਗੇ। ਉਹ ਇੱਕ ਉਹਨਾਂ ਦੀ ਬਦਨਸੀਬੀ ਸੀਗੀ ਕਿ ਉਹਨਾਂ ਦੇ ਫਾਦਰ ਸਾਹਿਬ ਨੇ ਉਹਨਾਂ ਨੂੰ ਛੱਡ ਦਿੱਤਾ, ਕਿਉਂਕਿ ਛੋਟੇ ਬੱਚਿਆਂ ਨੂੰ ਫਾਦਰ ਦਾ ਹੱਥ ਉੱਠ ਜੇ, ਫਾਦਰ ਦਾ ਸਾਇਆ ਉੱਠ ਜੇ, ਤਾਂ ਕਿੰਨੀ ਮੁਸ਼ਕਲ ਹੁੰਦੀ ਆ ਜ਼ਿੰਦਗੀ ਬਸਰ ਕਰਨੀ। ਉਹ ਆਪਾਂ ਉਹਨਾਂ ਨੂੰ ਪੁੱਛਦੇ ਆ ਤੇ ਨਾਲੇ ਆਪਾਂ ਚਾਹ ਪੀਂਦੇ ਆ। ਆਪਾਂ ਪਹਿਲਾਂ ਲੱਭਦੇ ਆ ਉਹਨਾਂ ਦਾ ਖੋਖਾ ਕਿੱਥੇ ਆ ਹੈਗਾ, ਕਿਉਂਕਿ ਆਪਾਂ ਮੇਨ ਬੱਸ ਸਟੈਂਡ ਦੇ ਲਾਗੇ ਖੜੇ ਆ ਰਈਏ। ਫਾਈਨਲੀ ਦੋਸਤੋ ਆਪਾਂ ਨੇ ਮਿਲ ਗਿਆ ਹੈਗਾ ਸਤਿਗੁਰ ਟੀ ਸਟਾਲ, ਇਹਨਾਂ ਦੇ ਖੋਖੇ ਦਾ ਨਾਮ ਹੈਗਾ। ਤੇ ਜਦੋਂ ਆਪਾਂ ਪਹੁੰਚੇ ਆ ਨਾ, ਤੇ ਇਹਨਾਂ ਦੀ ਇੰਟਰਵਿਊ ਚੱਲ ਰਹੀ ਕਿਸੇ ਚੈਨਲ ਨਾਲ। ਆ ਦੇਖੋ, ਬੇਟੀ ਦੀ ਇੰਟਰਵਿਊ ਚੱਲ ਰਹੀ ਹੈਗੀ ਆ ਤੇ ਇਹਦਾ ਬ੍ਰਦਰ ਜਿਹੜਾ ਉਹ ਸ਼ਾਇਦ ਪੜ੍ਹਨ ਗਿਆ ਹੈਗਾ, ਅਜੇ ਛੁੱਟੀ ਨਹੀਂ ਮਿਲੀ। ਦੋਸਤੋ, ਇਹਨਾਂ ਦੇ ਚਾਹ ਦੇ ਖੋਖੇ ਦੇ ਨਾ ਲੋਕੇਸ਼ਨ ਇਹਨਾਂ ਦੀ ਹੈਗੀ ਆ, ਆਪੋਜ਼ਿਟ ਤਾਂ ਹੈਗਾ ਕਪੂਰ ਹਸਪੀਟਲ ਲਿਖਿਆ ਤੇ ਫਰੰਟ ਤੇ ਸ਼ਹੀਦ ਦਰਸ਼ਨ ਸਿੰਘ ਮੈਮੋਰੀਅਲ ਕਾਲਜ, ਵੂਮਨ ਕਾਲਜ ਆ ਇੱਥੇ। ਪੁਲ ਦੇ ਨੀਚੇ ਹੈ ਇਹਨਾਂ ਦੀ ਲੋਕੇਸ਼ਨ। ਇੰਟਰਵਿਊ ਚੱਲ ਰਹੀ ਹੈਗੀ ਕਿਸੇ ਚੈਨਲ ਦੇ ਨਾਲ ਇਹ ਭੈਣ ਦੀ। ਇਹ ਦੋਨੇ ਬੱਚੇ ਨਾ, ਇੱਕ ਇਹਦਾ ਭਰਾ ਹੈਗਾ ਤੇ ਇੱਕ ਇਹ, ਇਹ ਦੋਨੇ ਪੁੱਛਦੇ ਆ ਕਿਹੜੀ ਕਿਹੜੀ ਕਲਾਸ 'ਚ ਪੜ੍ਹਦੇ ਆ ਤੇ ਸਕੂਲ ਤੋਂ ਬਾਅਦ ਇੱਥੇ ਇਹ ਸਟਾਲ ਲਾਉਂਦੇ ਆ। ਆਪਾਂ ਚਾਹ ਵੀ ਪੀਵਾਂਗੇ ਇਹਨਾਂ ਤੋਂ। ਕਿਵੇਂ? ਭੈਣ ਨੇ ਆਪਾਂ ਨੂੰ ਚਾਹ ਦੇ ਦਿੱਤੀ ਆ, ਦੇਖ ਲਓ, ਆਪਾਂ ਚਾਹ ਪੀਣ ਲੱਗੇ ਆ। ਇਹਨਾਂ ਨੂੰ ਤੁਸੀਂ ਜਾਣਦੇ ਹੀ ਹੋਵੋਗੇ ਸੋਸ਼ਲ ਮੀਡੀਆ ਤੇ, ਫੇਸਬੁੱਕ ਤੇ, YouTube ਤੇ ਕਿੰਨੇ ਮਸ਼ਹੂਰ ਹੋਏ ਆ ਸਤਿਗੁਰ ਟੀ ਸਟਾਲ। ਬਹੁਤ ਸਾਰੇ ਲੋਕ ਇਹਨਾਂ ਨੂੰ ਮਿਲਣ ਆਉਂਦੇ ਆ।
ਦੋਸਤੋ, ਇਹ ਦੋਨੇ ਭਰਾ, ਕੋਮਲ ਤੇ ਉਹਦਾ ਭਰਾ, ਮਿਹਨਤ ਕਰਦੇ ਆ, ਚਾਹ ਬਣਾ ਕੇ ਆਪਣਾ ਗੁਜ਼ਾਰਾ ਕਰਦੇ ਆ। ਸਾਨੂੰ ਸਾਰਿਆਂ ਨੂੰ ਚਾਹੀਦਾ ਇਹਨਾਂ ਦੀ ਸਪੋਰਟ ਕਰਨੀ। ਇਹ ਕੋਮਲ ਚਾਹ ਵਾਲੀ ਕੁੜੀ ਦੇ ਨਾਂ ਨਾਲ ਸੋਸ਼ਲ ਮੀਡੀਆ ਤੇ ਜਿਹੜੀ ਆ ਮਸ਼ਹੂਰ ਹੋਈ ਆ, ਇਹਨੂੰ ਜਾਣਨ ਲੱਗੇ ਲੋਕ। ਤਾਂ ਹੁਣ, ਪਹਿਲਾਂ ਤਾਂ ਇਹਨਾਂ ਦਾ ਕੰਮ ਘੱਟ ਚੱਲਦਾ ਸੀ, ਪਰ ਹੁਣ ਦੇਖੋ ਕਿੰਨੇ ਲੋਕ ਚਾਹ ਪੀਣ ਆਉਂਦੇ ਆ। ਛੋਟੇ ਛੋਟੇ ਬੱਚੇ ਆ, ਮਿਹਨਤ ਕਰਦੇ ਆ। ਇਹ ਦੇਖਣ ਦੇ ਲਈ ਬਹੁਤ ਸਾਰੇ ਲੋਕ ਆਉਂਦੇ ਆ, ਸਪੋਰਟ ਕਰਦੇ ਇਹਨਾਂ ਨੂੰ। ਇਸ ਕਰਕੇ ਆਪਾਂ ਵੀ ਆਏ ਸੀਗੇ। ਆਪਾਂ ਆਏ ਸੀਗੇ ਇਹਨਾਂ ਨੂੰ ਚਾਹ ਪੀਣ ਇਹਨਾਂ ਕੋਲੇ ਤੇ ਇਹਨਾਂ ਦਾ ਨਾਂ ਪੁੱਛਦੇ ਆ। ਕੀ ਨਾਂ ਕੀ ਆ ਭੈਣ ਤੁਹਾਡਾ?
ਕੋਮਲਪ੍ਰੀਤ ਕੌਰ।
ਕੋਮਲਪ੍ਰੀਤ ਕੌਰ। ਤੇ ਲੋਕੇਸ਼ਨ ਕੀ ਆ ਇਹ?
ਵੀਰੇ, ਅੰਮ੍ਰਿਤਸਰ ਜਲੰਧਰ ਰੋਡ, ਸ਼ਹੀਦ ਦਰਸ਼ਨ ਫੇਰੂਮਾਨ ਪਬਲਿਕ ਸਕੂਲ ਦੇ ਵੀਰੇ ਸਾਹਮਣੇ ਸਤਿਗੁਰੂ ਟੀ ਸਟਾਲ।
ਠੀਕ ਆ, ਆਹ ਵਾਲਾ ਸਕੂਲ ਹੈਗਾ ਸ਼ਹੀਦ ਦਰਸ਼ਨ ਸਿੰਘ ਫੇਰੂਮਾਨ, ਹਨਾ?
ਹਾਂਜੀ।
ਕਾਲਜ, ਠੀਕ ਹੈ। ਤੁਹਾਡਾ ਬ੍ਰਦਰ ਤੇ ਤੁਸੀਂ ਦੋਨੇ ਹੁੰਦੇ ਹੋ?
ਹਾਂਜੀ ਵੀਰੇ, ਬ੍ਰਦਰ ਤਾਂ ਵੀਰੇ ਛੁੱਟੀ ਤੋਂ ਬਾਅਦ ਆਉਂਦਾ ਵਾ, ਵੈਸੇ ਮੈਂ ਤੇ ਮੰਮਾ ਹੁੰਦੇ ਡੇ ਟਾਈਮ।
ਠੀਕ ਹੈ।
ਸੰਡੇ ਨੂੰ ਅਸੀਂ ਤਿੰਨੇ ਜਾਣੇ ਹੁੰਦੇ ਆ।
ਕਿੰਨਾ ਟਾਈਮ ਹੋ ਗਿਆ ਇਹ ਖੋਖੇ ਨੂੰ?
ਵੀਰੇ, 1.5 ਸਾਲ ਹੋ ਗਿਆ।
1.5 ਸਾਲ ਹੋ ਗਿਆ। ਪਹਿਲਾਂ ਤਾਂ ਕੋਈ ਵੀਡੀਓ ਨਹੀਂ ਆਈ ਹੈਗੀ ਸੋਸ਼ਲ ਮੀਡੀਆ ਤੇ, ਹਨਾ?
ਵੀਰ ਜੀ, ਕਦੇ ਪਾਈ ਨਹੀਂ।
ਅੱਛਾ, ਸੋਸ਼ਲ ਮੀਡੀਆ ਤੇ ਲਾਸਟ ਕਦੋਂ, ਵੀਡੀਓ ਕਦੋਂ ਅਪਲੋਡ ਹੋਈ?
ਵੀਰੇ, ਲਾਸਟ ਮੰਥ।
ਲਾਸਟ ਮੰਥ, ਉਸ ਤੋਂ ਬਾਅਦ ਹੀ ਲੋਕ ਜਾਣਨ ਲੱਗੇ ਤੁਹਾਨੂੰ, ਹਨਾ?
ਵਧੀਆ ਗੱਲ ਆ, ਜਾਣਨ ਲੱਗੇ ਆ। ਬੋਲਣ ਵਾਲੇ ਨੇ ਬੋਲੀ ਜਾਣਾ ਵਾ। ਪਲੀਜ਼ ਸਾਨੂੰ ਸਪੋਰਟ ਕਰੋ ਕਿ ਅਸੀਂ ਆਪਣੀ ਰੋਟੀ ਖਾ ਸਕੀਏ ਖੋਖੇ ਤੋਂ।
ਸਹੀ ਗੱਲ, ਸਹੀ ਗੱਲ, ਕਿਉਂਕਿ 1.5 ਸਾਲ ਤੋਂ ਤੁਸੀਂ, ਉਦੋਂ ਕੋਈ ਨਹੀਂ ਸੀ ਜਾਣਦਾ, ਹਨਾ? ਆਪਣਾ ਅੱਜ ਸਾਰੇ ਲੋਕ ਜਾਣਦੇ ਆ। ਅਸੀਂ ਕਿੰਨੀ ਦੂਰੋਂ ਆਏ ਤੁਹਾਨੂੰ ਦੇਖਣ, ਚਾਹ ਪੀਣ ਆਏ ਹੈਗੇ। ਕੋਈ ਵੀ ਦੋਸਤ ਲੰਘਦਾ ਹੈਗਾ ਅੰਮ੍ਰਿਤਸਰ ਤੋਂ ਜਲੰਧਰ, ਜਲੰਧਰ ਤੋਂ ਅੰਮ੍ਰਿਤਸਰ, ਤਾਂ ਉਹ ਇਹਨਾਂ ਤੋਂ ਚਾਹ ਜ਼ਰੂਰ ਪੀ ਕੇ ਜਾਇਓ। ਇਹ ਇਹਨਾਂ ਦਾ ਬ੍ਰਦਰ ਹੈਗਾ 9th class 'ਚ, ਇਹ ਹੈਗੀ ਆ, ਕੋਮਲ ਹੈਗੀ ਆ ਭੈਣ ਪਲੱਸ 2 ਦੇ ਵਿੱਚ। ਤੇ ਇਹ ਆਪਣਾ ਚਾਹ ਕੌਫੀ ਦਾ ਇੱਥੇ ਸਟਾਲ ਲਾਉਂਦੇ ਆ। ਤੇ ਨਾਲ ਇਹਨਾਂ ਦੇ ਮਦਰ ਹੁੰਦੇ ਆ, ਕੰਮ ਕਰਾਉਂਦੇ ਆ। ਦੋਸਤੋ, ਤੁਸੀਂ ਵੀ ਜਦੋਂ ਆਇਓ ਅੰਮ੍ਰਿਤਸਰ ਤੋਂ ਤਾਂ ਰਈਏ ਰੁਕ ਕੇ ਜਾਇਓ, ਚਾਹ ਜ਼ਰੂਰ ਪੀ ਕੇ ਜਾਇਓ। ਇਹਦੇ ਨਾਲ ਹੌਸਲਾ ਵੱਧਦਾ ਹੈਗਾ, ਕਿਉਂਕਿ ਜਿੰਨੇ ਲੋਕ ਵੱਧ ਆਉਣਗੇ, ਠੀਕ ਹੈ, ਬੱਚਿਆਂ ਦਾ ਹੌਸਲਾ ਵੱਧਦਾ, ਕਿਉਂਕਿ ਛੋਟੀ ਉਮਰ 'ਚ ਮਿਹਨਤ ਕਰ ਰਹੇ ਆ, ਵਧੀਆ ਗੱਲ ਹੈਗੀ ਆ। ਤਾਂ ਆਪਾਂ ਸਾਰਿਆਂ ਨੂੰ ਇਹਨਾਂ ਦਾ ਸਪੋਰਟ ਕਰਨੀ ਚਾਹੀਦੀ ਆ।
ਇਹਨਾਂ ਦੇ ਮਦਰ ਵੀ ਨਾਲ ਹੈਗੇ ਆ, ਕੰਮ ਕਰਦੇ ਆ। ਤਾਂ ਇਹ ਛੋਟੇ ਬੱਚੇ ਆ, ਇਹ ਸਕੂਲ ਤੋਂ ਬਾਅਦ ਇੱਥੇ ਆ ਕੇ ਆਪਣਾ ਟੀ ਸਟਾਲ ਚਲਾਉਂਦੇ ਆ। ਚਲੋ ਵਧੀਆ, ਬੱਚਿਆਂ ਨੂੰ ਆਦਤ ਪੈਂਦੀ ਹੈਗੀ ਆ ਮਿਹਨਤ ਕਰਨ ਦੀ। ਤਾਂ ਆਪਾਂ ਸਾਰਿਆਂ ਨੂੰ ਸਪੋਰਟ ਕਰਨੀ ਚਾਹੀਦੀ ਆ, ਕਿਉਂਕਿ ਜੇ ਚਾਹ ਨਹੀਂ ਵੀ ਪੀਣੀ ਤਾਂ 2 ਮਿੰਟ ਰੁਕ ਕੇ ਜਾਓ। ਤੇ ਆਪਾਂ ਹੁਣ ਵਾਪਸ ਚੱਲਦੇ ਆ, ਮੌਸਮ ਵਧੀਆ ਹੋ ਗਿਆ, ਆਪਾਂ ਬਹੁਤ ਦੂਰ ਜਾਣਾ ਹੈਗਾ ਤੇ ਇਹਨਾਂ ਨੂੰ ਮਿਲਣ ਦਾ ਕਰਕੇ ਇੱਥੇ ਰੁਕੇ ਸੀਗੇ। ਚਲੋ ਮਿਲਦੇ ਆ ਨੈਕਸਟ ਵੀਡੀਓ 'ਚ। ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ। Bye bye.